ਕਿੱਦਾਂ?
ਕਿੱਦਾਂ?
ਨਹੀਂ, ਤੂੰ ਮਿਲੇ ਹੀ ਨਹੀਂ ਆ, ਚਰਨ ਨੂੰ ਦੱਸਿਆ, ਉਹ ਨੂੰ ਚਲੇ ਗਏ।
ਉੱਥੇ ਲੱਗਾ ਮੈਂ ਉੱਥੇ ਘੁੰਮਦਾ।
ਭਾਈ, ਇਹ ਧੁੱਪੇ ਆ, ਪਹਿਲਾਂ ਰੱਖਿਆ ਉਹ।
ਬਜ਼ੁਰਗੋ, ਪਹਿਲਾਂ ਤਾਂ ਇਸ ਗੱਲ ਦੀ ਮਾਫੀ ਚਾਹੁੰਦਾ ਕਿ ਅਸੀਂ ਤੁਹਾਡੇ ਕੋਲ ਲੇਟ ਪਹੁੰਚੇ ਹਾਂ। ਪਿੱਛੇ ਪ੍ਰੋਗਰਾਮ ਹੈ ਸਵੇਰ ਤੋਂ 8:30 ਵਜੇ ਤੋਂ। ਨਵਜੀਤ ਸਿੰਘ ਜੀ, ਚਰਨਜੀਤ ਚੰਨੀ ਜੀ ਦੇ ਸੁਪੁੱਤਰ, ਜਿਨ੍ਹਾਂ ਨੂੰ ਲੋਕ ਸਭਾ ਹਲਕਾ ਜਲੰਧਰ ਤੋਂ ਕਾਂਗਰਸ ਨੇ ਟਿਕਟ ਦਿੱਤਾ। ਆਪਾਂ ਬੜੇ ਵਡਭਾਗੇ ਹਾਂ ਕਿ ਇਹ ਮਾਣ ਜਿਹੜਾ ਦੁਆਬੇ ਦੀ ਧਰਤੀ ਨੂੰ ਮਿਲਿਆ ਕਿ ਚਰਨਜੀਤ ਚੰਨੀ ਜੀ 3 ਮਹੀਨੇ ਲਈ ਮੁੱਖ ਮੰਤਰੀ ਬਣੇ ਔਰ ਉਸ ਕੰਮ ਦੇ ਦਾਇਰੇ ਨੇ ਉਹਨਾਂ ਦੇ ਲੋਕਾਂ ਦੇ ਅੰਦਰ ਇੰਨੀ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਕਿ ਅੱਜ ਹਰ ਬੱਚਾ, ਹਰ ਇਨਸਾਨ, ਹਰ ਨੌਜਵਾਨ, ਹਰ ਬਜ਼ੁਰਗ ਇਹ ਚਾਹੁੰਦਾ ਕਿ ਮੈਂ ਚਰਨਜੀਤ ਚੰਨੀ ਜੀ ਦੇ ਦਰਸ਼ਨ ਕਰਾਂ। ਸੋ ਨੌ ਹਲਕੇ ਆ, ਬੜਾ ਵੱਡਾ ਹਲਕਾ ਆ, ਹਰ ਪਿੰਡ ਦੇ ਵਿੱਚ ਚੰਨੀ ਜੀ ਦਾ ਪਹੁੰਚਣਾ ਬੜਾ ਮੁਸ਼ਕਲ ਆ। ਅੱਜ ਉਹਨਾਂ ਦੇ ਵੱਲੋਂ ਉਹਨਾਂ ਦੇ ਸੁਪੁੱਤਰ ਨਵਜੀਤ ਸਿੰਘ ਜੀ ਆਏ ਨੇ। ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਗਿਆਨ ਸਿੰਘ ਜੀ ਸਰਪੰਚ ਅਪਰਾ, ਅਸ਼ਵਨੀ ਕੁਮਾਰ ਜੀ ਔਰ ਸਾਡੇ ਪਵਨ ਕੁਮਾਰ ਜੀ, ਲਖਵਿੰਦਰ ਜੀ, ਅਨੰਤ ਹੋਰ ਸਾਰੇ ਸਾਥੀ, ਅਸੀਂ ਤੁਹਾਡੇ ਅੱਜ ਤਕਰੀਬਨ ਸਾਰੇ ਤੁਹਾਡੇ ਅੱਜ ਦਰਸ਼ਨਾਂ ਲਈ ਆਏ ਆ, ਕਿਉਂਕਿ ਟਾਈਮ ਬਹੁਤ ਘੱਟ ਆ, ਅੱਗੇ ਵੀ ਜਾਣਾ, ਅੱਗੇ ਵੀ ਵੇਟ ਹੋ ਰਹੀ ਆ, ਇੰਤਜ਼ਾਰ ਹੋ ਰਹੀ ਆ। 1 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ।
ਇਹ ਜਿਹੜੀ ਵੋਟ ਆ, ਕੋਈ ਮਾਮੂਲੀ ਗੱਲ ਨਹੀਂ ਕਿ ਆਪਾਂ ਉਂਗਲੀ ਦੱਬ ਕੇ ਆ ਜਾਣਾ, ਵੋਟ ਪੈ ਜਾਣੀ ਆ। ਇਹ ਸੋਚ ਸਮਝ ਕੇ ਵੋਟ ਪਾਉਣ ਦਾ ਆ। ਅਗਲੇ ਇਲੈਕਸ਼ਨਾਂ ਵਰਗਾ ਇਹ ਇਲੈਕਸ਼ਨ ਨਹੀਂ ਹੈ। ਇੱਕ ਪਾਸੇ ਸੰਵਿਧਾਨ ਨੂੰ ਖਤਮ ਕਰਨ ਵਾਲੇ ਲੋਕ ਆ, ਇੱਕ ਪਾਸੇ ਸੰਵਿਧਾਨ ਦੀ ਰਾਖੀ ਕਰਨ ਵਾਲੇ ਲੋਕ ਆ। ਦੋਨਾਂ ਚੋਂ ਆਪਾਂ ਇੱਕ ਨੂੰ ਚੁਣਨਾ। ਜੇ ਸੰਵਿਧਾਨ ਖਤਮ ਹੋ ਗਿਆ ਤੇ ਨਾ ਆਪਾਂ ਇੱਦਾਂ ਰੈਲੀ ਕਰ ਸਕਦੇ ਆ, ਨਾ ਆਪਾਂ ਕੋਈ ਆਪਣੇ ਹੱਕਾਂ ਦੀ ਆਵਾਜ਼ ਉਠਾ ਸਕਣੀ ਆ, ਨਾ ਕਿਤੇ ਵੋਟਾਂ ਪੈਣੀਆਂ। ਸੋ ਇਹ ਗੱਲ ਸੋਚ ਕੇ ਧਿਆਨ ਨਾਲ ਵੋਟ ਪਾਉਣੀ ਆ। ਇਹ ਜੇ ਇੱਕੋ ਇੱਕ ਪਾਰਟੀ ਆ ਜਿਹੜੀ ਪੂਰੇ ਇੰਡੀਆ ਦੇ ਵਿੱਚ ਬੀਜੇਪੀ ਦੇ ਨਾਲ ਮੋਦੀ ਦਾ ਟਾਕਰਾ ਕਰ ਰਹੀ ਆ, ਉਹ ਇੱਕੋ ਇੱਕ ਕਾਂਗਰਸ ਪਾਰਟੀ ਆ। ਦੂਜੀਆਂ ਖੇਤਰੀ ਪਾਰਟੀ ਅਕਾਲੀ ਪੰਜਾਬ 'ਚ ਆ, ਸਮਾਜਵਾਦੀ ਪਾਰਟੀ ਜਿਹੜੀ ਆ ਯੂਪੀ 'ਚ ਆ, ਛੋਟੀਆਂ ਛੋਟੀਆਂ ਜਿਹੜੀਆਂ ਖੇਤਰੀ ਪਾਰਟੀਆਂ, ਉਹ ਸੂਬਿਆਂ ਦੀਆਂ ਪਾਰਟੀਆਂ। ਸੋ ਮੈਂ ਇਸ ਤੋਂ ਪਹਿਲਾਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਸਤਨਾਮ ਜੀ ਨੂੰ ਬੇਨਤੀ ਕਰਾਂਗਾ ਕਿ ਆਇਆਂ ਦਾ welcome ਕਰਨ। ਸਤਨਾਮ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਪਿੰਡ ਵਿੱਚ ਪਹੁੰਚੇ ਜੋ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਹੈ, ਸਰਦਾਰ ਚਰਨਜੀਤ ਸਿੰਘ ਚੰਨੀ ਜੋ ਹਲਕਾ ਜਲੰਧਰ ਤੋਂ ਐਮਪੀ ਦੇ ਉਮੀਦਵਾਰ ਨੇ, ਉਹਨਾਂ ਦੇ ਸੁਪੁੱਤਰ ਨਵਜੀਤ ਜੀ ਆਪਣੇ ਕੋਲ ਇਲੈਕਸ਼ਨ ਦੇ ਸੰਬੰਧ ਵਿੱਚ ਆਏ ਨੇ। ਸੋ ਉਹਨਾਂ ਦੇ ਨਾਲ ਹੋਰ ਵੀ ਬਹੁਤ ਸਾਰੇ ਪਤਵੰਤੇ ਸੱਜਣ, ਐਡਵੋਕੇਟ ਅਸ਼ਵਨੀ ਜੀ, ਗਿਆਨ ਸਿੰਘ ਸਰਪੰਚ ਜੀ, ਲੱਕੀ ਜੀ, ਦੇਸਰਾਜ ਮਾਲਵੀ। ਸੋ ਅਸੀਂ ਇੱਥੇ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਆਉਣ ਤੇ ਨਿੱਘਾ ਸਵਾਗਤ ਕਰਦੇ ਹਾਂ ਔਰ ਬਾਕੀ ਜੋ ਆਪਣੇ ਵੋਟਰ ਸਾਥੀ ਹੈ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਆਉਣ ਵਾਲੀ ਪਹਿਲੀ ਤਰੀਕ ਨੂੰ ਪੰਜੇ ਦੇ ਨਿਸ਼ਾਨ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਨੂੰ ਕਾਮਯਾਬ ਕਰਨਾ। ਸੋ ਮੈਂ ਬੇਨਤੀ ਕਰਦਾ ਹੁਣ ਨਵਜੀਤ ਜੀ ਨੂੰ, ਉਹ ਆਪਣੇ ਵਿਚਾਰ।
ਇੱਥੇ ਪਹੁੰਚੇ ਸਾਰੇ ਪਿੰਡ ਦੇ ਨਗਰ ਨਿਵਾਸੀ, ਸਾਰਿਆਂ ਨੂੰ ਪਹਿਲਾਂ ਹੱਥ ਜੋੜ ਕੇ ਫਤਿਹ ਬੁਲਾਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ 2024 ਲੋਕ ਸਭਾ ਦੇ ਲਈ ਇਕੱਤਰ ਹੋਏ ਹਾਂ, ਜਿਹਦੇ ਵਿੱਚ ਆਪਾਂ ਵੋਟਾਂ ਪਾ ਕੇ ਮੈਂਬਰ ਪਾਰਲੀਮੈਂਟ ਚੁਣਨਾ। ਇਹਨਾਂ ਮੈਂਬਰਾਂ ਨੇ ਇਕੱਠੇ ਹੋ ਕੇ ਉੱਪਰ ਪ੍ਰਧਾਨ ਮੰਤਰੀ ਚੁਣਨਾ। ਜਿਹੜਾ ਪ੍ਰਧਾਨ ਮੰਤਰੀ ਇਸ ਸਮੇਂ ਆਪਣੇ ਤੇ ਰਾਜ ਕਰ ਰਿਹਾ ਹੈ, ਜਿਹੜੀ ਸਰਕਾਰ ਆਪਣੇ ਤੇ ਰਾਜ ਕਰ ਰਹੀ ਨਰਿੰਦਰ ਮੋਦੀ ਦੀ, ਇਹਨੇ ਆਪਣੇ ਪੰਜਾਬ ਨੂੰ ਲੁੱਟਿਆ ਤੇ ਸੁੱਟਿਆ ਹੀ। ਜੇ ਆਪਾਂ ਕਿਸਾਨੀ ਦੀ ਗੱਲ ਕਰੀਏ, ਜਿਹੜਾ ਪੰਜਾਬ ਦੇ ਵਿੱਚ ਸਭ ਤੋਂ ਬੜਾ ਕਿੱਤਾ ਹੈ, ਉਹਨੂੰ ਮਾਰਨ ਲਈ ਹਰ ਹਥਕੰਡਾ ਇਹਨੇ ਅਪਣਾਇਆ। 1.5 ਸਾਲ ਕਿਸਾਨਾਂ ਨੂੰ ਦਿੱਲੀ ਦੀ ਬਰੂਹਾਂ ਤੇ ਬਿਠਾ ਕੇ ਰੱਖਿਆ।
ਜਿਹਦੇ 'ਚ 750 ਬੰਦਾ ਆਪਣਾ ਸ਼ਹੀਦ ਹੋ ਗਿਆ। ਉਸ ਤੋਂ ਬਾਅਦ ਇਹਨੇ ਕਹਿਤਾ ਵੀ ਤੁਹਾਨੂੰ MSP ਦਵਾਂਗੇ, ਤੁਸੀਂ ਚਲੇ ਜਾਓ। ਆਪਾਂ ਇੱਕ ਉਹਨਾਂ ਤੋਂ ਲੈਟਰ ਲੈ ਕੇ ਵਾਪਸ ਆ ਗਏ। 2 ਸਾਲ ਹੋ ਗਏ, ਜਦੋਂ ਆਪਾਂ MSP ਦੀ ਦੁਬਾਰਾ ਮੰਗ ਕੀਤੀ, ਜਦੋਂ ਨਹੀਂ ਇਹਨਾਂ ਨੇ ਆਪਣਾ ਵਾਅਦਾ ਪੂਰਾ ਕੀਤਾ, ਤਾਂ ਆਪਾਂ ਨੂੰ ਲਾਠੀਆਂ ਨਾਲ, ਅੱਥਰੂ ਗੈਸਾਂ ਨਾਲ, ਗੋਲੀਆਂ ਨਾਲ ਆਪਣਾ ਸਵਾਗਤ ਕੀਤਾ। ਜਿੱਥੇ ਆਪਣੇ ਬੰਦਿਆਂ ਨੇ ਅੱਖਾਂ ਗਵਾਈਆਂ, ਆਪਣੇ ਬੰਦਿਆਂ ਦੀਆਂ ਲੱਤਾਂ ਬਾਹਾਂ ਤੋੜੀਆਂ, ਇੱਥੇ ਤੱਕ ਕਿ ਆਪਣਾ ਇੱਕ 21 ਸਾਲ ਦਾ ਮੁੰਡਾ ਨੌਜਵਾਨ ਸ਼ਹੀਦ ਹੋ ਗਿਆ ਗੋਲੀ ਦੇ ਨਾਲ। ਔਰ ਉਸ ਦੀ ਸ਼ਹਾਦਤ ਨੂੰ ਇਨਸਾਫ ਤਾਂ ਕੀ ਦੇਣਾ ਸੀ, ਇੱਥੇ ਤੱਕ ਕਿ ਇੱਥੇ ਦੀ ਸਾਡੀ ਮੌਜੂਦਾ ਸਰਕਾਰ, ਝਾੜੂ ਵਾਲਿਆਂ ਦੀ ਸਰਕਾਰ, ਜਿਹੜਾ ਮੁੱਖ ਮੰਤਰੀ ਆਪਣੇ ਆਪ ਨੂੰ ਕਿਸਾਨਾਂ ਦਾ ਮੁੰਡਾ ਦੱਸਦਾ, ਉਹਨੇ ਵੀ ਇਨਸਾਫ ਨਹੀਂ ਦਿੱਤਾ। ਜੇ ਕਿਸਾਨ ਮੰਗ ਕਰਦੇ ਸੀ ਕਿ ਮੁੰਡੇ ਦੀ ਮੌਤ ਹੋਈ ਹੈ ਹਰਿਆਣਾ ਸਰਕਾਰ ਦੀ ਗੋਲੀਆਂ ਨਾਲ, ਤਾਂ ਹਰਿਆਣੇ ਸਰਕਾਰ ਤੇ 302 ਦਾ ਪਰਚਾ ਹੋਣਾ ਚਾਹੀਦਾ। ਉਹਨੇ ਕਿਸਾਨਾਂ ਦੀ ਨਹੀਂ ਸੁਣੀ, ਉਹ ਪੰਜਾਬ ਦੇ ਨਾਲ ਨਹੀਂ ਖੜਿਆ। ਮੋਦੀ ਦੀ ਝੋਲੀ ਪੈ ਕੇ ਜ਼ੀਰੋ FIR, 302 ਬੇਨਾਮੀ ਬੰਦਿਆਂ ਦੇ FIR ਕਰਕੇ ਮੁੰਡੇ ਦੀ ਸ਼ਹਾਦਤ ਦਿੱਤੀ ਗਈ। ਇਹ ਜੇ ਤਾਂ ਆਪਾਂ ਮੁੱਖ ਮੰਤਰੀ ਚੁਣ ਲਿਆ ਜਿਨ੍ਹਾਂ ਦੀ ਪੈਰਾਂ 'ਚ ਜਾਨ ਨਹੀਂ ਹੈ, ਜਿਹਦੇ ਲੱਤਾਂ ਭਾਰ ਨਹੀਂ ਚੱਲਦੀਆਂ, ਜਿਹੜੇ ਮੋਦੀ ਤੋਂ ਡਰਦੇ ਪੰਜਾਬ ਦੇ ਨਾਲ ਖੜ ਨਹੀਂ ਸਕਦੇ, ਐਸੇ ਮੁੱਖ ਮੰਤਰੀ ਤੋਂ ਆਪਾਂ ਕਰਾਣਾ ਹੈ? 2 ਸਾਲ ਹੋ ਗਏ ਇਸ ਮੁੱਖ ਮੰਤਰੀ ਨੂੰ, ਗੱਲਾਂ ਨਾਲ ਆਪਣਾ ਢਿੱਡ ਭਰੀ ਜਾ ਰਿਹਾ ਹੈ, ਚੁਟਕਲਿਆਂ ਨਾਲ ਆਪਣਾ ਢਿੱਡ ਭਰੀ ਜਾ ਰਿਹਾ ਹੈ। ਪਰ ਜੇ ਆਪਾਂ ਆਪਣੇ ਪੰਜਾਬ ਦੀ ਆਰਥਿਕ ਵਿਵਸਥਾ ਜਾਂ ਆਪਣੇ ਪਿੰਡਾਂ ਦੇ ਹਾਲਾਤਾਂ ਬਾਰੇ ਦੇਖੀਏ ਤਾਂ ਇੱਕ ਵੀ ਕੰਮ ਥੱਲੇ ਨਹੀਂ ਹੋ ਰਿਹਾ। 80,000 ਕਰੋੜ ਰੁਪਇਆ ਪੰਜਾਬ ਸਰਕਾਰ ਨੇ 2 ਸਾਲਾਂ ਦੇ ਵਿੱਚ ਕਰਜ਼ਾ ਚੱਕ ਲਿਆ ਤੇ 1 ਰੁਪਇਆ ਕਿਸੇ ਪਿੰਡ ਦੀ ਪੰਚਾਇਤ ਦੇ ਹੱਥ ਤੇ ਨਹੀਂ ਰੱਖਿਆ ਵੀ ਉਹ ਡਿਵੈਲਪਮੈਂਟ ਕਰਾ ਸਕਣ। 1 ਰੁਪਇਆ ਆਪਣੇ ਘਰ ਦੇ ਘਰਾਂ ਤੱਕ ਨਹੀਂ ਪਹੁੰਚਾਇਆ ਵੀ ਆਪਾਂ ਸਾਡੇ ਘਰ ਦੀ ਕੋਈ ਆਰਥਿਕ ਵਿਵਸਥਾ ਸਾਡੀ ਕਿਤੇ ਠੀਕ ਹੋ ਸਕੇ। ਬਸ ਗੱਲਾਂ ਤੇ ਗੱਲਾਂ। ਪਹਿਲਾਂ 1000 ਰੁਪਏ ਦਾ ਲਾਰਾ ਲਾ ਕੇ ਬੀਬੀਆਂ ਨੂੰ ਵੀ 1000 ਰੁਪਏ ਦਵਾਂਗੇ ਤਾਂ ਵੋਟਾਂ ਲੈ ਲਈਆਂ। 27 ਮਹੀਨੇ ਹੋ ਗਏ, ਹਜ਼ਾਰ ਹਜ਼ਾਰ ਤਾਂ ਕੀ ਦੇਣਾ ਸੀ, ਜਿਹੜੇ ਗਰੀਬਾਂ ਨੂੰ ਕਣਕ ਮਿਲਦੀ ਸੀ ਉਹ ਵੀ ਕੱਟਤੀ। ਕੁਝ ਕੁ ਆਟਾ ਦਿੰਦੇ ਆ, ਉਹ ਵੀ ਉਹਦੇ 'ਚ ਵੀ ਅੱਜ ਮੈਂ ਪਿਛਲੇ ਪਿੰਡਾਂ ਸੁਣ ਰਿਹਾ, ਉਹਦੇ ਸੁੰਡੀਆਂ ਪਈਆਂ ਹੁੰਦੀਆਂ। ਇਹ ਜਿਹੇ ਹਾਲਾਤਾਂ 'ਚ ਆਪਾਂ ਅੱਜ ਪੰਜਾਬ ਨੂੰ ਨੀਚੇ ਪਏ। ਰੋਜ਼ਗਾਰੀ ਦਾ ਕਿਤੇ ਕੋਈ ਨਾਮ ਨਹੀਂ ਹੈ।
ਨਸ਼ਾ ਪੰਜਾਬ 'ਚ ਗਲੀ ਗਲੀ ਵਿਕਣ ਲੱਗ ਗਿਆ, ਲੁੱਟਾਂ ਖੋਹਾਂ ਪੰਜਾਬ 'ਚ ਗਲੀ ਗਲੀ, ਪਿੰਡ ਪਿੰਡ ਹੋਣ ਲੱਗ ਗਈਆਂ। ਫਿਰੌਤੀਆਂ ਆਮ ਬੰਦਿਆਂ ਤੋਂ, ਜੇ ਕੋਈ ਦੋ ਪੈਸੇ ਕਮਾਉਣ ਲੱਗਦਾ, ਉਸ ਤੋਂ ਫਿਰੌਤੀ ਵਾਲੇ ਪੈਸੇ ਮੰਗਣ ਲੱਗ ਜਾਂਦੇ, ਨਾ ਦੋ ਤਾਂ ਮਾਰ ਦਿੰਦੇ। ਸਿੱਧੂ ਮੂਸੇਵਾਲਾ ਇੰਨਾ ਨਾਮੀ ਗਾਇਕ ਇਹਨਾਂ ਦੀ ਨਲਾਇਕੀਆਂ ਕਾਰਨ, ਇਹਨਾਂ ਸਰਕਾਰ ਦੀਆਂ ਨਲਾਇਕੀਆਂ ਕਾਰਨ ਆਪਣੇ ਵਿੱਚੋਂ ਚਲੇ ਗਏ। ਇਹ ਜਿਹੜੇ ਲੋਕ ਸਟੇਜ ਸੰਭਾਲ ਸਕਦੇ ਸੀ, ਅੱਜ ਆਪਾਂ ਉਹਨਾਂ ਨੂੰ ਸਟੇਟ ਸੰਭਾਲਤੀ, ਤਾਂ ਅੱਜ ਆਪਣੀ ਇਹ ਹਾਲਾਤ ਬਣ ਗਏ। ਜੇ ਮਨਮੋਹਨ ਸਿੰਘ ਦੀ ਸਰਕਾਰ 2014 ਚ ਸੀ, ਤਾਂ ਆਪਾਂ ਨੂੰ ਰਾਈਟ ਟੂ ਫੂਡ ਐਕਟ ਮਿਲਿਆ, ਜਿਹਦੇ ਵਿੱਚ ਉਹਨਾਂ ਨੇ ਪਾਲਿਸੀ ਬਣਾਈ ਵੀ ਚਾਹੇ ਬੰਦਾ ਗਰੀਬ ਹੈ, ਪਰ ਉਹਨੂੰ ਰੋਟੀ ਖਾਣ ਦਾ ਅਧਿਕਾਰ ਹੈ, ਤਾਂ ਆਪਾਂ ਨੂੰ ਦਾਣੇ ਮਿਲਣਗੇ। ਉਹਨਾਂ ਨੇ ਰਾਈਟ ਟੂ ਐਜੂਕੇਸ਼ਨ ਪਾਲਿਸੀ ਬਣਾਈ ਵੀ ਚਾਹੇ ਬੰਦਾ ਗਰੀਬ ਹੈ, ਜੇ ਉਹ ਪੜ੍ਹਨਾ ਚਾਹੇ ਤਾਂ ਉਹਨੂੰ ਵਜ਼ੀਫਾ ਦੇ ਕੇ ਸਰਕਾਰ ਪੜ੍ਹਾਊ। ਉਹਨਾਂ ਨੇ ਨਰੇਗਾ ਵਰਗੀਆਂ ਸਕੀਮਾਂ ਆਪਣੇ ਦਿੱਤੀਆਂ ਪੂਰੇ ਇੰਡੀਆ ਦੇ ਵਿੱਚ, ਜਿਹਦੇ ਵਿੱਚ ਆਪਾਂ ਆਪਣੀ ਦਿਹਾੜੀ ਕਮਾ ਸਕੇ ਗਰੀਬ ਕੰਮ ਕਰਕੇ। ਪਰ ਇਹਨਾਂ 10 ਸਾਲਾਂ ਦੇ ਵਿੱਚ ਜੇ ਨਰਿੰਦਰ ਮੋਦੀ ਨੇ ਕੁਝ ਦਿੱਤਾ ਹੈ, ਤਾਂ ਉਹ ਮਹਿੰਗਾਈ ਨੂੰ ਬੜ੍ਹਾਵਾ ਹੀ ਦਿੱਤਾ ਹੈ। ਜਿਹੜਾ 400 ਰੁਪਏ ਦਾ ਸਿਲੰਡਰ 2014 ਚ ਸੀ, ਅੱਜ 1100 ਦਾ ਹੋਇਆ ਹੋਇਆ। ਜਿਹੜਾ 55 ਰੁਪਏ ਦਾ ਤੇਲ 2014 ਚ ਸੀ, ਅੱਜ 95 ਰੁਪਏ ਦਾ ਹੋਇਆ ਹੋਇਆ। ਜਿਹੜੇ 2 ਕਰੋੜ ਦੀਆਂ ਨੌਕਰੀਆਂ ਦੀ ਇਹ ਗੱਲ ਕਰਦੇ ਸੀ, ਅੱਜ ਆਪਣਾ ਕੋਈ ਇੱਕ ਨੌਜਵਾਨ ਦੱਸ ਦੇ ਸਾਨੂੰ ਸੈਂਟਰ ਦੀ ਕੋਈ ਨੌਕਰੀ। ਅੱਜ ਬਸ ਜੇ ਕੋਈ ਰਾਜਨੀਤੀ ਕਰ ਰਿਹਾ ਹੈ ਤਾਂ ਉਹ ਧਰਮ ਦੇ ਨਾਮ ਤੇ ਲੋਕਾਂ ਨੂੰ ਫਾੜਨ ਦੀ ਰਾਜਨੀਤੀ ਕਰ ਰਿਹਾ। ਅੱਜ ਜੇ ਕੋਈ ਰਾਜਨੀਤੀ ਕਰ ਰਿਹਾ ਹੈ ਤਾਂ ਡਰਾਉਣ ਧਮਕਾਉਣ ਦੀ, ਪਰਚਿਆਂ ਦੇ ਡਰ ਦੀ, ਲਾਠੀਆਂ ਦੇ ਡਰ ਦੀ, ਗੋਲੀਆਂ ਦੇ ਡਰ ਦੀ ਰਾਜਨੀਤੀ ਕਰ ਰਿਹਾ। ਅੱਜ ਜੇ ਆਪਣੇ ਘਰਾਂ ਵਿੱਚ, ਸੱਥਾਂ ਵਿੱਚ ਇਹ ਗੱਲਾਂ ਹੋ ਰਹੀਆਂ ਵੀ ਸੰਵਿਧਾਨ ਨੂੰ ਖਤਰਾ ਹੈ ਕਿ ਅਗਲੀ ਇਲੈਕਸ਼ਨ ਜੇ ਇਹ ਆ ਗਏ, ਹੋਣੀ ਹੈ ਜਾਂ ਨਹੀਂ ਹੋਣੀ, ਤਾਂ ਉਹ ਤਾਂ ਹੋ ਰਹੀ ਹੈ ਵੀ ਇਹ ਜੇ ਤਾਨਾਸ਼ਾਹੀ ਆਪਣੇ ਉੱਪਰ ਰਾਜ ਕਰ ਰਹੇ ਆ, ਜਿਹੜੇ ਸਾਨੂੰ ਆਪਣੀ ਆਵਾਜ਼ ਚੱਕਣ ਨਹੀਂ ਦਿੰਦੇ, ਜਿਹੜੇ ਸੰਵਿਧਾਨਿਕ ਸਾਨੂੰ ਹੱਕ ਮਿਲੇ ਹੋਏ ਆ, ਜਿਹੜੇ ਉਹ ਮਾਣਨ ਨਹੀਂ ਦਿੰਦੇ। ਆਪਾਂ ਨੂੰ ਸੰਵਿਧਾਨਿਕ ਹੱਕ ਹੈ ਵੀ ਜੇ ਸਾਡਾ ਕੋਈ ਹੱਕ ਮਾਰਦਾ ਹੋਵੇ, ਅਸੀਂ ਪ੍ਰੋਟੈਸਟ ਕਰ ਸਕਦੇ ਹਾਂ। ਜੇ ਅਸੀਂ ਅੱਜ ਸੜਕਾਂ ਤੇ ਪ੍ਰੋਟੈਸਟ ਕਰੀਏ, ਸਾਡੇ ਤੇ ਲਾਠੀਆਂ ਚੱਲਦੀਆਂ, ਸਾਡੇ ਤੇ ਗੋਲੀਆਂ ਚੱਲਦੀਆਂ, ਅੱਥਰੂ ਗੈਸਾਂ ਚੱਲਦੀਆਂ। ਇੱਥੇ ਵਾਲਾ ਵੀ ਮੁੱਖ ਮੰਤਰੀ ਸਾਡੇ ਨਾਲ ਉਹੀ ਕਰਦਾ। ਜੇ ਕੋਈ ਨੌਜਵਾਨ ਆਪਣੀ ਆਵਾਜ਼ ਚੱਕਦਾ ਹੈ ਵੀ ਨਸ਼ਾ ਵਿਕ ਰਿਹਾ ਹੈ, ਸਾਨੂੰ ਬੇਰੁਜ਼ਗਾਰੀ ਹੋ ਰਹੀ ਹੈ, ਤਾਂ ਉਹਨੂੰ ਚੱਕ ਕੇ ਪਰਚੇ ਕਰ ਦਿੱਤੇ ਜਾਂਦੇ। ਤਾਂ ਛੋਟੀ ਜਿਹੀ ਉਦਾਹਰਨ ਹੈ ਆਹ ਭਾਨਾ ਸਿੱਧੂ ਮੁੰਡਾ।
ਉਹ ਸਰਕਾਰ ਖਿਲਾਫ ਆਵਾਜ਼ ਚੱਕਦਾ ਸੀ, ਉਹਨੂੰ ਚੱਕ ਕੇ ਪਰਚਾ ਕਰਤਾ, ਚੇਨੀ ਚੋਰੀ ਦਾ ਪਰਚਾ ਕਰਤਾ। ਜਿਹੜੇ ਚੇਨੀ ਚੋਰ ਹੈ, ਉਹਨਾਂ ਤੇ ਕੋਈ ਪਰਚੇ ਨਹੀਂ ਹੁੰਦੇ। ਜਦੋਂ ਪੰਜਾਬ ਉਹਦੇ ਨਾਲ ਖੜਿਆ ਤਾਂ ਉਹਨੂੰ ਚੱਕ ਕੇ ਉਹਦੇ ਘਰਦਿਆਂ ਤੇ ਵੀ ਪਰਚਾ ਕਰਤਾ, ਭੈਣਾਂ ਤੇ ਵੀ ਪਰਚਾ, ਵੀ ਦਬਾਓ ਪਾਓ। ਅੱਜ ਜੇ ਕੋਈ ਆਪਣੇ ਹੱਕਾਂ ਲਈ ਮੁੱਖ ਮੰਤਰੀ ਦਾ ਘਿਰਾਓ ਕਰਦਾ ਹੈ, ਤਾਂ ਉਹਨੂੰ ਨਜ਼ਰਬੰਦ ਕਰ ਦਿੰਦੇ ਆ। ਐਮਰਜੈਂਸੀ ਵਰਗੇ ਤਾਂ ਆਪਣੇ ਪੰਜਾਬ ਦੇ ਵਿੱਚ ਹਾਲਾਤ ਬਣਾਏ ਹੋਏ। ਸੋ ਅੱਜ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ, ਆਪਣੀ ਆਜ਼ਾਦੀ ਵਾਪਸ ਲੈਣ ਦੀ, ਆਪਣਾ ਸੰਵਿਧਾਨ ਬਚਾਏ ਰੱਖਣ ਲਈ, ਆਪਣੀ ਕਿਸਾਨੀ ਬਚਾਏ ਰੱਖਣ ਲਈ, ਆਪਣੀ ਨੌਜਵਾਨੀ ਬਚਾਏ ਰੱਖਣ ਲਈ। ਤੇ ਜੇ ਆਪਾਂ ਨੂੰ ਬੀਜੇਪੀ ਤੋਂ ਛੁਟਕਾਰਾ ਚਾਹੀਦਾ, ਉਹਦਾ ਇੱਕੋ ਇੱਕ ਹੱਲ ਹੈ, ਉਹ ਹੈ ਕਾਂਗਰਸ ਪਾਰਟੀ। ਕਿਉਂਕਿ ਕਾਂਗਰਸ ਪਾਰਟੀ ਪੂਰੇ ਭਾਰਤ 'ਚ ਇਕੱਲੀ ਪਾਰਟੀ ਹੈ ਜਿਹੜੇ ਬੀਜੇਪੀ ਦੇ ਵਿਰੁੱਧ ਪੂਰੇ ਨੈਸ਼ਨਲ 'ਚ ਲੜ ਰਹੀ ਹੈ, ਪੂਰੇ ਭਾਰਤ 'ਚ ਲੜ ਰਹੀ ਹੈ। ਬਾਕੀ ਪਾਰਟੀ ਤਾਂ 20 ਸੀਟਾਂ ਤੋਂ ਉੱਪਰ ਨਹੀਂ ਕੋਈ ਲੜ ਰਹੀ। ਸੋ ਜੇ ਆਪਾਂ ਨੂੰ ਇਹਨਾਂ ਤੋਂ ਛੁਟਕਾਰਾ ਚਾਹੀਦਾ ਹੈ, ਆਪਾਂ ਨੂੰ ਆਪਣੇ ਕਿਸਾਨੀ, ਆਪਣੇ ਸੰਵਿਧਾਨ, ਆਪਣੀ ਨੌਜਵਾਨੀ ਬਚਾਣੀ ਹੈ, ਤਾਂ ਆਪਾਂ ਨੂੰ ਕਾਂਗਰਸ ਪਾਰਟੀ ਦੇ ਨਾਲ ਖੜਨਾ ਪੈਣਾ ਤੇ ਉਹ ਉਮੀਦਵਾਰ ਦੇ ਨਾਲ ਖੜਨਾ ਪੈਣਾ ਜਿਹੜਾ ਪੰਜਾਬ ਨਾਲ ਅੱਗੇ ਖੜਦਾ ਆਇਆ, ਜੋ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਹੈ, ਜਿਨੇ ਫਾਇਦਿਆਂ ਨੂੰ ਦੇਖ ਕੇ, ਪੈਸਿਆਂ ਨੂੰ ਦੇਖ ਕੇ ਆਪਣੇ ਦਲ ਨਹੀਂ ਬਦਲੇ। ਉਹ ਪਹਿਲਾਂ ਵੀ ਕਾਂਗਰਸ 'ਚ, ਚੰਗੇ ਸਮੇਂ ਵੀ ਕਾਂਗਰਸ 'ਚ ਰਹੇ, ਮਾੜਾ ਸਮਾਂ ਆਇਆ ਤਦ ਵੀ ਕਾਂਗਰਸ 'ਚ ਰਹੇ, ਆਪਣੇ ਲੋਕਾਂ ਦੀ ਆਵਾਜ਼ ਚੱਕਦੇ ਰਹੇ। ਇਹ ਲੋਕ ਤਾਂ ਜਿਹੜੇ ਹੋਰ ਉਮੀਦਵਾਰ ਖੜੇ ਆ, ਤਿੰਨ ਤਿੰਨ ਦਲ ਤਾਂ ਬਦਲ ਕੇ ਆਏ ਹੋਏ। ਜਿਹਨੂੰ ਤੁਸੀਂ 10 ਮਹੀਨੇ ਪਹਿਲਾਂ ਝਾੜੂ ਤੋਂ ਜਿਤਾ ਕੇ ਭੇਜਿਆ, ਅੱਜ ਉਹੀ ਬੀਜੇਪੀ ਦਾ ਝੰਡਾ ਫੜੀ ਬੈਠਾ। ਜਿਹਨੂੰ ਅਕਾਲੀ ਦਲ 'ਚ ਸੀਗਾ ਜਿਹੜਾ 10 ਦਿਨ ਪਹਿਲਾਂ, ਅੱਜ ਉਹ ਝਾੜੂ ਦੀ ਟਿਕਟ ਲਈ ਬੈਠਾ। ਇਹ ਲੋਕ ਦਲ ਆਪਣੇ ਹੱਕਾਂ ਨੂੰ ਦਿਵਾਉਣ ਲਈ ਨਹੀਂ ਬਦਲ ਰਹੇ। ਇਹ ਲੋਕ ਆਪਣੇ ਤੇ ਹੁੰਦੇ ਅਤਿਆਚਾਰ ਨੂੰ ਦੇਖ ਕੇ ਨਹੀਂ ਦਲ ਬਦਲ ਰਹੇ। ਇਹ ਲੋਕ ਆਪਣੇ ਸੈਲਫਿਸ਼ ਮੋਟਿਵ ਲਈ, ਆਪਣੇ ਖੁਦ ਦੇ ਪਰਿਵਾਰਾਂ ਦੀਆਂ ਝੋਲੀਆਂ ਭਰਨ ਲਈ, ਆਪਣੇ ਗਲਤ ਧੰਦੇ ਚਲਾਉਣ ਲਈ, ਆਪਣੇ ਕੋਲ ਪਾਵਰ ਰੱਖਣ ਲਈ, ਅਹੁਦੇ ਰੱਖਣ ਲਈ ਤਾਂ ਬਦਲ ਰਹੇ। ਸੋ ਆਪਾਂ ਨੂੰ ਇਹੋ ਜਿਹੇ ਦੋ ਗਿਲਿਆ ਬੰਦਿਆਂ ਤੋਂ ਬਚ ਕੇ ਰਹਿਣਾ ਪੈਣਾ, ਜਿਹਦਾ ਆਪ ਦਾ ਕੋਈ ਸਟੈਂਡ ਨਹੀਂ। ਕੱਲ੍ਹ ਨੂੰ ਸਾਡੇ ਤੇ ਕੀ ਮੁਸੀਬਤ ਪੈ ਗਈ, ਉਹ ਕਿਵੇਂ ਆਪਣੇ ਲਈ ਸਟੈਂਡ ਕਰ ਜਾਊਗਾ? ਸੋ ਆਪਾਂ ਨੂੰ ਉਹ ਨਿਰੋਲ ਉਮੀਦਵਾਰ ਜਿਹੜਾ ਆਪਣੇ ਸਟੈਂਡ ਤੇ ਖੜਾ ਰਿਹਾ ਹੈ, ਜਿਹਨੇ ਪੰਜਾਬ ਦੇ ਗਰੀਬਾਂ ਲਈ ਗੱਲ ਕੀਤੀ, ਉਹਨਾਂ ਲਈ ਕੰਮ ਕੀਤਾ। ਜੇ ਆਪਾਂ ਨੂੰ 3 ਮਹੀਨੇ ਦਾ ਸਮਾਂ ਮਿਲਿਆ, ਉਹਨਾਂ 3 ਮਹੀਨਿਆਂ ਦੇ ਵਿੱਚ ਆਪਾਂ ਉਹ ਕੰਮ ਕੀਤੇ ਜਿਹਦੇ ਨਾਲ ਗਰੀਬ ਲੋਕਾਂ ਨੂੰ ਰਾਹਤ ਮਿਲ ਸਕੇ। ਚਾਹੇ ਬਿਜਲੀ ਦੇ ਬਕਾਏ ਖੜੇ ਸੀ, ਉਹ ਮਾਫ ਕੀਤੇ, ਪਾਣੀ ਦੇ ਬਕਾਏ ਖੜੇ ਸੀ, ਉਹ ਮਾਫ ਕੀਤੇ, ਆਪਣੇ ਟੈਂਕੀ ਹੈ ਜਿਹੜੀ ਪਾਣੀ ਪੀਣ ਵਾਲੀ, ਉਹਦੇ ਬਕਾਏ ਖੜੇ ਸੀ, ਉਹ ਮਾਫ ਕੀਤੇ।
ਲਾਲ ਲਕੀਰ ਦੇ ਅੰਦਰ ਜਿਹੜੇ ਘਰ ਰਹਿੰਦੇ ਸੀ, ਉਹਨਾਂ ਨੂੰ ਉਹਨਾਂ ਦੀ ਮਾਲਕੀਅਤ ਦੇਣ ਦੀ ਪਾਲਿਸੀ ਲੈ ਕੇ ਆਏ, ਮੇਰਾ ਘਰ ਮੇਰੇ ਨਾਮ। ਪੈਟਰੋਲ ਡੀਜ਼ਲ ਉਹ ਸਸਤਾ ਕੀਤਾ। ਸੋ ਇਦਾਂ ਦੇ ਅਨੇਕਾਂ ਕੰਮ ਹੈ ਜਿਹੜੇ ਉਸ ਸਮੇਂ ਦੇ ਵਿੱਚ ਕੀਤੇ, ਜਿਹੜੇ ਤੁਸੀਂ ਲੋਕਾਂ ਨੇ ਦੇਖੇ, ਉਹਨਾਂ ਦੀ ਕਾਰਜਕਾਰੀ ਦੇਖੀ। ਸੋ ਅੱਜ ਉਹੀ ਉਮੀਦਵਾਰ ਅੱਜ ਆਪਣੇ ਵਿੱਚ ਖੜਾ ਹੈ ਤੇ ਆਪਾਂ ਉਸ ਉਮੀਦਵਾਰ ਨੂੰ ਇਕੱਠੇ ਹੋ ਕੇ ਵੋਟਾਂ ਪਾ ਕੇ ਇੱਥੋਂ ਕਾਮਯਾਬ ਕਰੀਏ, ਤਾਂ ਕਿ ਆਪਣੀ ਆਵਾਜ਼ ਹੈ ਜਿਹੜੀ ਪਾਰਲੀਮੈਂਟ 'ਚ ਗੂੰਜ ਸਕੇ ਜਲੰਧਰ 'ਚ, ਤਾਂ ਕਿ ਡਿਵੈਲਪਮੈਂਟ ਦੀ ਕੋਈ ਰਾਹ ਦਿਖ ਸਕੇ। 2 ਸਾਲ ਹੋ ਗਏ, ਇਹਨਾਂ ਤੋਂ ਤਾਂ ਇੱਟ ਨਹੀਂ ਲੱਗੀ। 10 ਮਹੀਨੇ ਇਹਨਾਂ ਦਾ ਐਮਪੀ ਬਣਾਏ ਨੂੰ ਹੋ ਗਏ, ਕੋਈ ਇੱਕ ਨਵਾਂ ਪ੍ਰੋਜੈਕਟ ਨਹੀਂ ਲੈ ਕੇ ਆ ਸਕੇ ਜਲੰਧਰ ਦੇ ਵਿੱਚ, ਕੋਈ ਨਵਾਂ ਹਸਪਤਾਲ ਸਰਕਾਰੀ, ਕੋਈ ਨਵੀਂ ਯੂਨੀਵਰਸਿਟੀ ਨਹੀਂ ਲੈ ਕੇ ਆ ਸਕੇ, ਕੋਈ ਆਪਣੇ ਮੁੰਡਿਆਂ ਨੂੰ ਰੋਜ਼ਗਾਰ ਨਹੀਂ ਦੇ ਸਕੇ, ਕੋਈ ਨਵੀਂ ਇੰਡਸਟਰੀ ਨਹੀਂ ਲੈ ਕੇ ਆ ਸਕੇ ਜਿੱਥੇ ਅਸੀਂ ਪ੍ਰਾਈਵੇਟ ਰੋਜ਼ਗਾਰ ਕਰ ਲਈਏ, ਨਾ ਕਿਸਾਨੀ ਬਚਾ ਸਕੇ। ਸੋ ਆਪਾਂ ਉਹਨਾਂ ਨਾਲ, ਸਰਦਾਰ ਚਰਨਜੀਤ ਸਿੰਘ ਚੰਨੀ ਨਾਲ ਖੜੀਏ ਤੇ ਫਟੀਏ ਨਾ। ਜੇ ਆਪਾਂ ਫਟ ਜਾਂਦੇ ਆ ਹੋਰਾਂ ਪਾਰਟੀਆਂ ਦੇ ਵਿੱਚ, ਜਿਹੜੀ ਬੀਜੇਪੀ ਦੇ ਵਿਰੋਧੀ ਪਾਰਟੀਆਂ 'ਚ ਜੇ ਫਟਦੇ ਆ ਤਾਂ ਬੀਜੇਪੀ ਫੇਰ ਤਕੜੀ ਹੁੰਦੀ ਹੈ। ਆਪਾਂ ਇੱਕੋ ਝੰਡੇ ਥੱਲੇ ਇਕੱਠੇ ਹੋ ਕੇ ਇੱਕ ਪਾਸੇ ਵੋਟਾਂ ਪਾਈਏ ਤੇ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਵੱਡੀ ਜਿੱਤ ਨਾਲ ਜਿਤਾਈਏ, ਤਾਂ ਕਿ ਉਹ ਆਪਣੇ ਹੱਕਾਂ ਦੀ ਆਵਾਜ਼ ਪਾਰਲੀਮੈਂਟ ਵਿੱਚ ਗੂੰਜ ਸਕੇ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ ਗੱਲ ਥੋੜ੍ਹੀ ਜਿਹੀ ਕਹਿਣੀ ਭੁੱਲ ਗਿਆ, ਮੈਂ ਕਿਹਾ ਚਲੋ ਜਦੋਂ ਇਹ ਬੜਾ ਇਤਿਹਾਸਕ ਨਗਰ ਆ ਔਰ ਇਸ ਨਗਰ ਦੀ ਬੜੀ ਅਹਿਮੀਅਤ ਰਹੀ ਹੈ ਕਾਂਗਰਸ ਦੇ ਵਿੱਚ। ਔਰ ਜਿਹੜਾ ਦੂਸਰੇ ਨੰਬਰ ਤੇ ਫੋਟੋ ਲੱਗੀ ਆ, ਸਰਦਾਰ ਸਰਦੂਲ ਸਿੰਘ ਜੀ, ਇਹ ਕਾਂਗਰਸ ਦਾ ਇੱਕ ਥੰਮ੍ਹ ਸੀ, ਇੱਕ ਬੁਲਾਰਾ ਸੀ। ਲੇਕਿਨ ਅਫਸੋਸ ਇਸ ਗੱਲ ਦਾ, ਜਿਸ ਪਾਰਟੀ ਲਈ ਉਹ ਕੰਮ ਕਰ ਰਿਹਾ ਸੀ, ਉਸੇ ਪਾਰਟੀ ਨੇ ਉਹਨੂੰ ਹਰਾਇਆ। ਲੇਕਿਨ ਉਹ ਅੱਜ ਬਾਹਰ ਵਿਦੇਸ਼ਾਂ 'ਚ ਬੈਠੇ ਆ। ਇਹ ਚੇਅਰਮੈਨੀ ਦੇ ਪੂਰੇ ਦਾਅਵੇਦਾਰ ਸੀ, ਲੇਕਿਨ ਇਹ ਜਿਹੜੇ ਸਾਨੂੰ ਛੱਡ ਕੇ ਗਏ ਆ, ਜਿਨ੍ਹਾਂ ਨੂੰ ਅਸੀਂ ਆਹ ਕਰਮਜੀਤ ਕੌਰ ਨੂੰ ਵੋਟਾਂ ਪਾਈਆਂ ਪਿਛਲੀ ਵਾਰੀ, ਉਹ ਤੋਂ ਪਹਿਲਾਂ ਵਿਕਰਮ ਨੂੰ ਪਾਈਆਂ, ਜਿਹਨੂੰ ਤੁਸੀਂ ਜਿਤਾ ਕੇ ਭੇਜਿਆ। ਅੱਜ ਵਿਕਰਮਜੀਤ ਕੌਰ ਦੀ ਮਾਂ ਜਿਹੜੀ ਹੈ ਕਰਮਜੀਤ ਕੌਰ, ਕਿਹਲੇ ਵੋਟਾਂ ਮੰਗ ਰਹੀ ਹੈ ਜਿਹਨੇ ਉਹਨੂੰ ਹਰਾਇਆ। ਬੜੀ ਸ਼ਰਮ ਦੀ ਗੱਲ ਹੈ। ਸਾਡਾ ਤਾਂ ਸ਼ਰਮ ਨਾਲ ਸਿਰ ਝੁਕਦਾ ਇੱਥੇ ਆ ਕੇ, ਜਦੋਂ ਅਸੀਂ ਹੱਥ ਜੋੜ ਕੇ ਕਰਮਜੀਤ ਕੌਰ ਲਈ ਤਾਂ ਵਿਕਰਮ ਲਈ ਵੋਟਾਂ ਮੰਗਦੇ ਸੀ। ਮੈਂ ਇਸ ਕਰਕੇ ਦੱਸ ਰਿਹਾ ਕਿ ਉਸ ਬੰਦੇ ਦਾ, ਸਰਦੂਲ ਸਿੰਘ ਜੀ ਦਾ ਇਲਾਕੇ 'ਚ ਪੂਰਾ ਨਾਮ।
ਹੁਣ ਫਿਲਮਾਂ ਹੋ ਗਈ, ਹੁਣ ਦੇ ਕੋਲੇ ਕੋਲੇ ਲੱਗੇ।
ਠੀਕ ਹੈ, ਹੁਣ
ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਛੋਟੇ ਜਿਹੇ ਸੱਦੇ ਤੇ ਕਿਰਪਾਲਤਾ ਕੀਤੀ ਹੈ। ਸਾਰਿਆਂ ਨੂੰ ਬੇਨਤੀ ਹੈ ਵੀ ਕੋਲਡ ਡਰਿੰਕ ਲੈ ਕੇ ਜਾਣਾ ਤੇ ਸਮੇਂ ਦੀ ਘਾਟ ਹੋਣ ਕਰਕੇ, ਮੌਸਮ ਜਿਹੜਾ ਗਰਮੀ ਦਾ ਜ਼ਿਆਦਾ ਹੋਣ ਕਰਕੇ ਖੁੱਲ੍ਹੇ ਥਾਂ ਨਹੀਂ ਕਰ ਸਕੇ।
ਅਸੀਂ
ਅਸੀਂ ਇਹਨਾਂ ਦਾ ਟਾਈਮ ਸਾਡਾ ਆਪਣਾ ਹੀ ਹੈ। ਸਾਡਾ ਤਾਂ ਸਾਰਾ ਕੁਝ ਉਹ ਕਿੱਥੇ ਚਲ ਗਿਆ? ਅੰਕਲ ਜੀ ਨੇ ਦੱਸਤਾ ਸਾਡੇ ਬਾਰੇ ਤਾਂ। ਸਾਡੇ ਵੈਸੇ ਅਸੀਂ ਤਾਂ ਪਹਿਲਾਂ ਤੋਂ, ਮੈਨੂੰ ਪਤਾ ਨਹੀਂ ਕਦੋਂ ਦੇ ਸਾਡੇ ਬਜ਼ੁਰਗ ਕਾਂਗਰਸ ਨਾਲ ਜੁੜੇ ਆ। ਅਸੀਂ ਦਲ ਬਦਲੂ ਬੰਦੇ ਨਹੀਂ। ਚਾਹੇ ਸਾਡੀ ਪਾਰਟੀ ਹਾਰ ਜਾਵੇ, ਅਸੀਂ ਜਨਮ ਤੋਂ ਕਾਂਗਰਸ ਨਾਲ ਰਲੇ ਆ, ਕਾਂਗਰਸ ਨਾਲ ਹੀ ਰਹਿਣਾ। ਸਾਡੇ ਪਿੱਛੇ ਦੇ ਬਜ਼ੁਰਗ ਵੀ ਕਾਂਗਰਸ ਦੇ, ਮੇਰੇ ਸਹੁਰਾ ਪਰਿਵਾਰ ਵੀ ਕਾਂਗਰਸ ਦੇ। ਇਹ ਮੇਰਾ ਛੋਟਾ ਬੇਟਾ ਇਸ ਵੇਲੇ ਸਰਪੰਚ ਆ।
ਦਲ ਬਦਲੂ ਵਾਲਾ ਦੌਰ ਤਾਂ ਇਸੀ ਸੀਜ਼ਨ ਜ਼ਿਆਦਾ ਦੇਖਿਆ। ਡੱਡੂ ਛੜੱਪੇ ਇਸ ਵਾਰ ਕੁਝ ਜ਼ਿਆਦਾ ਹੀ ਹੋ ਗਏ।
ਅਸੀਂ ਨਹੀਂ ਅੱਜ ਤੱਕ ਡੱਡੂ ਛੜੱਪੇ ਮਾਰੇ।
ਬਾਹਰਲੇ ਪਾਸੇ ਲੈ ਕੇ ਜਾਈਏ।
ਅੰਦਰਲੇ ਪਾਸੇ ਚਲ ਗਿਆ, ਅੰਦਰ ਚਲ ਗਿਆ।
ਆ ਗਏ, ਆ ਗਏ। ਜੋ ਨੰਬਰ ਵੀ ਹੈ ਭਾਜੀ ਤੋਂ ਲੋਡ ਕਰਾਇਆ ਸੀ, ਉਹਨਾਂ ਕੋਲ ਪਾਵਰ ਹੁੰਦੀ ਸੀ, ਸਿਲੈਕਟ ਕਰਾ ਦੇਣਾ ਨੰਬਰ। ਜਦੋਂ ਮੈਨੂਅਲ ਹੁੰਦਾ ਸੀ, ਇਦਾਂ ਹੀ ਉਹ ਭਾਈ ਨੇ ਆਪਣੇ ਸਾਈਨ ਮਾਰ ਦੇਣਾ। ਬੜਾ ਭਾਈ ਯਾਰ। ਲੁਧਿਆਣੇ ਵਾਲੇ ਬੜੇ ਯਾਰ ਦੋਸਤ ਹਨ, ਬਿਲਕੁਲ ਜੀ, ਤੇ ਮਨ ਵੀ ਨਾ ਬੋਲੀ।
ਨਵਾਂ ਸ਼ਹਿਰ।
ਇਹ ਹੱਥ ਮਿਲਾਓ ਜੀ, ਕਹਿੰਦਾ ਮੈਨੂੰ ਪਤਾ ਲੱਗੇ ਵੀ।
ਉਹ ਜਾ ਜਾ।
ਠੀਕ ਹੈ ਜੀ।